ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਢੋਟੀਆਂ, ਨੇੜੇ ਲੱਗਦਾ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੱਜਣੋ, ਘਰੇਲੂ ਫਾਰਮ ਤੇ ਪਹੁੰਚੇ ਆ, ਬਾਕੀ ਵਧੇਰੇ ਜਾਣਕਾਰੀ ਆਪਣੇ ਬਾਈ ਉਹਨਾਂ ਤੋਂ ਲੈ ਕੇ ਸਾਂਝੀ ਕਰਦੇ ਆ। ਜੁੜੇ ਰਹੋ ਐਂਡ ਤੱਕ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਵਾਂਗੇ ਸੱਜਣੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਸਿੱਧਾ?
ਬਹੁਤ ਵਧੀਆ ਭਾਜੀ, ਤੁਸੀਂ ਆਪਣੇ ਸੁਣਾਓ?
ਚਾ ਸ਼ੁਕਰ ਹੈ ਰੱਬ ਦਾ ਜੀ।
ਹਾਂਜੀ।
ਬੜੀ ਗਰਮੀ ਗਰਮੀ ਕੀਤੀ ਫਿਰਦੇ ਜੇ।
ਬਹੁਤ ਗਰਮੀ, ਹੁਣ ਦੇਣੀ ਗਰਮੀ ਦੇ ਆ ਜੀ।
ਤੇ ਐਡਰੈਸ ਕਰੀਏ ਨੋਟ। ਮੈਂ ਪਿੰਡ ਜੀ ਤੇ ਜ਼ਿਲ੍ਹਾ ਤੇ ਤਹਿਸੀਲ, Mobile number
ਪਿੰਡ ਢੋਟੀਆਂ ਵੀਰ ਜੀ, ਤਰਨਤਾਰਨ ਆ ਜੀ। 7347222949 ਜੀ।
ਤੇ ਨਾਮ ਹਰਦੀਪ ਸਿੰਘ ਸਰਦਾਰ ਜੀ।
ਹਰਦੀਪ ਸਿੰਘ। ਹਾਂਜੀ ਹਾਂਜੀ
ਤੇ ਦੋ ਪਸ਼ੂ ਬਾਈ ਜੀ ਆਪਾਂ ਸੇਲ ਕਰਨੇ ਆ।
ਹਾਂਜੀ, ਇੱਕ ਆ ਮੱਝ ਆ ਤੇ ਇੱਕ ਇਹ ਗਾਂ ਅੱਜ ਆਪਾਂ।
ਠੀਕ ਆ।
ਹਾਂਜੀ, ਮੈਂ ਗੱਭਣ ਹਾਂਜੀ, ਤੇ 1 ਮਹੀਨਾ 10 ਦਿਨ ਖੜਦੀ ਹੈ ਜੀ।
ਮੈਂ ਗੱਭਣ ਆ। ਠੀਕ ਆ, ਇੱਕ ਮਹੀਨਾ, ਠੀਕ ਹੈ, 10 ਦਿਨ ਬਾਕੀ ਦਾ ਟਾਈਮ ਰਹਿ ਗਿਆ।
ਹਾਂਜੀ, 10 ਦਿਨ। ਹਾਂਜੀ ਹਾਂਜੀ।
ਤੇ ਮੀਣੀ ਆ ਗਈ, ਸੂਆ ਕਿੰਨਵਾਂ ਆ ਗਿਆ?
ਇਹ ਸੂਆ ਵੀਰ ਜੀ ਇਹ ਚੌਥੇ ਸੂਣੀ ਹੈ ਜੀ, ਚੌਥੇ ਸੂਈ ਸੂਣੀ ਹੈ ਜੀ।
ਐਤਕੀ ਚੌਥਾ ਸੂਆ ਸੂਣੀ ਹੈ। ਤੇ ਘਰ ਦੀ ਆਪਾਂ ਕਿਹੜਾ ਲਿਆਂਦੀ ਆ?
ਨਹੀਂ, ਘਰ ਦੀ ਆ ਵੀਰ ਜੀ ਆ।
ਠੀਕ, ਦੁੱਧ ਕਿੰਨਾ ਕੁ ਭਰਦੀ ਰਹੀ?
ਦੁੱਧ ਵੀਰ ਜੀ ਮੈਂ ਇਹਦੇ ਥੱਲੇ 16 ਲੀਟਰ ਚੋਣਾ ਜੀ।
16 ਲੀਟਰ ਚੋਂਦੇ ਰਹੇ ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਤੋਰਾ ਚੈੱਕ ਕਰਵਾਈਏ ਖੋਲ ਕੇ ਸੱਜਣੋ, ਬਾਹਲੀ ਚੰਗੀ ਆ।
ਬਿਲਕੁਲ ਵੀਰ। ਹਾਂਜੀ,
ਤੇ ਚੌਥਾ ਸੂਆ ਜਿਹੜਾ ਗਾੜੀ ਗੱਭ ਆ, ਡਿਲੀਵਰੀ ਦਾ ਟਾਈਮ 40 ਦਿਨ ਦਾ ਬਾਕੀ ਰਹਿ ਗਿਆ ਸੱਜਣੋ। ਤੇ ਮੈਂਹ ਚੰਗੀ ਆ, ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਲਓ ਜੀ, ਝੋਲੀ ਝਾਲੀ ਚੰਗੀ ਆ। ਬਾਕੀ ਅਜੇ ਲਾਏ ਲੋਏ ਪਈ ਕਰਮਾਂ ਵਾਲੀ, ਟਾਈਮ ਖੜ ਕੇ ਜਿਹੜਾ ਅਡਰ ਕੁਆਲਿਟੀ ਬਿਲਕੁਲ ਤਿਆਰ ਕਰੂਗੀ। ਲੈ ਜੀ, ਲਓ ਜੀ, ਕਰੋ ਚੈੱਕ। ਬੜੇ ਨਰਮ ਜਿਹੇ ਸੁਭਾਅ ਦੀ ਲੱਗਦੀ ਹਨਾ।
ਬਹੁਤ ਬਹੁਤ ਹੀ ਮਿੱਠੀ, ਭਾਵੇਂ ਇਹਨੇ ਬੱਚਾ ਤੁਰਿਆ ਫਿਰੇ ਲੈ ਕੇ ਇਹਨੂੰ,
ਵਾਹ ਜੀ ਵਾਹ, ਜਿੱਦਾਂ ਮਰਜ਼ੀ ਇਹਨੂੰ ਰਾਤ ਫੇਰ ਇਹਨੂੰ ਮਾਰੀ ਜਾਓ ਹਨਾ।
ਜਿੱਦਾਂ ਮਰਜ਼ੀ ਵੀਰ ਜੀ, ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਖਿਲਾ ਕੇ ਇਹਨੂੰ ਚੋ, ਇੱਥੋਂ ਨਿੱਧਰੇ ਭਾਵੇਂ ਚੋ ਲੈਣਾ, ਹਿਲਦੀ ਨਹੀਂ।
ਵਾਹ ਵਾਹ, ਜਿੱਥੇ ਮਰਜ਼ੀ ਖੜਾਤੀ ਹੈ। ਠੀਕ ਆ, ਚਲੋ ਲੈ ਚਲੋ ਕਰਮ ਵਾਲੀ ਨੂੰ। ਲਓ ਜੀ ਸੱਜਣੋ, ਲਾਲੂ ਢਿੱਲ ਢੁੱਲ ਕਾਫੀ ਪਈ ਆ, ਚੈੱਕ ਕਰ ਲਓ। ਥਣ ਲੇਵਾ ਬਹੁਤ ਸੋਹਣਾ ਲੱਗਾ। ਬਾਕੀ ਟਾਈਮ ਲੈਂਦੀ ਆ, 40 ਦਿਨ ਦਾ ਪਲੱਸ ਸਮਾਂ ਬਾਕੀ ਆ।
ਹਾਂਜੀ,
ਤੇ ਬਾਈ ਜੀ, ਇਹਦੀ ਕੀਮਤ ਕੀ ਕਰ ਦਈਏ?
ਕੀਮਤ ਵੀਰ ਜੀ 1,10,000 ਰੁਪਈਆ ਜੀ ਇਹਦੀ ਕੀਮਤ ਹੈ ਜੀ।
ਠੀਕ ਆ, ਤੇ ਕਿੰਨੇ ਕੁ ਦੀ ਵਿੱਚੋਂ ਮਾਣ ਤਾਨ ਕਰਕੇ ਆਪਾਂ ਦੇ ਦੇਣੀ?
ਮਾਣ ਤਾਨ ਕਰ ਦਿਆਂਗੇ ਵੀਰ ਜੀ।
5000 ਕਰ ਦਾਂਗੇ?
ਕਰ ਦਿਆਂਗੇ ਜੀ।
ਠੀਕ ਆ, ਇੱਕ ਪੰਜ ਦੀ। ਓਕੇ, ਆ ਗਾਂ ਵਹਿੜ ਆ ਗਈ ਬਿਲਕੁਲ HF ਨਸਲ ਦੀ, ਹਨਾ?
ਹਾਂਜੀ।
ਠੀਕ ਆ, ਇਹਦਾ ਟਾਈਮ ਬਾਈ ਕਿੰਨਾ ਕੁ ਰਹਿ ਗਿਆ ਤੁਹਾਡੇ ਆਈਡੀਏ ਨਾਲ?
ਇਹਦਾ 29 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ, 10 ਦਿਨ ਉੱਤੇ ਖੜਦੀ ਆ।
ਠੀਕ ਆ।
ਹਾਂਜੀ, ਤੇ ਘਰ ਦੀ ਵਹਿੜ ਹੈ ਮੇਰੀ ਜੀ।
ਓਕੇ ਜੀ।
ਹਾਂਜੀ।
ਖੋਲ ਲਈਏ। ਲਓ ਜੀ ਸੱਜਣੋ, 29 ਤਰੀਕ ਨੂੰ ਦਿਨ ਪੂਰੇ ਆ ਤੇ ਅੱਜ 26 ਹੋ ਗਈ, 3 ਦਿਨ ਬਾਕੀ ਰਹਿ ਗਏ ਟਾਈਮ ਪੂਰੇ ਉਂਝ ਦੇ, ਕੋਈ ਇੱਕ ਅੱਧਾ ਦਿਨ ਅੱਗਾ ਪਿੱਛਾ ਵੀ ਕਰ ਸਕਦੀ ਹੈ।
ਦੁੱਧ 25 ਲੀਟਰ ਦੀ ਗਾਰੰਟੀ ਹੈ ਜੀ।
ਸਿੰਗਾਂ ਵਾਲੀ ਆ ਸੱਜਣੋ, ਸਿੰਗ ਹੈਗੇ ਆ ਤੇ HF ਨਸਲ। ਬਾਈ ਬਾਅਦ ਚ ਪਿਆ ਲਿਓ, ਇਹਨੂੰ ਲੈ ਆਓ। ਲਓ ਜੀ। ਸੂਆ ਇਹ ਕਿੰਨਵਾਂ ਗਾੜੀ ਆ?
ਇਹ ਵੀਰ ਜੀ, ਇਹ ਵੀ ਤੀਜੇ ਸੂਏ ਆ ਜੀ।
ਤੀਸਰਾ ਸੂਆ ਜੀ, ਹਨਾ?
ਹਾਂਜੀ।
ਠੀਕ ਹੈ। ਇਹ ਕਿੰਨਾ ਕੁ ਇਹਨੇ ਮਿਲਕ ਭਾਂਡੇ 'ਚ ਪਾਇਆ ਹੈ?
25 ਲੀਟਰ ਵੀਰ ਜੀ ਅਸੀਂ ਚੋਨੇ ਆ ਜੀ।
25 ਲੀਟਰ ਚੋਂਦੇ ਰਹੇ ਜੀ।
ਹਾਂਜੀ।
ਠੀਕ ਹੈ। ਤੇ ਇਹਦਾ ਬਾਈ ਜੀ ਕੀਮਤ ਕੀ ਕਰ ਦਈਏ?
ਕੀਮਤ ਵੀਰ ਜੀ 80,000 ਰੁਪਈਆ ਜੀ ਇਹਦਾ।
ਤੇ ਹਾਂ ਤੇ ਨਾ ਕਿੰਨੇ ਦੀ ਦੇ ਦੇਣੀ ਆਪਾਂ?
ਕਰ ਦਾਂਗੇ 2000 ਰੁਪਈਆ ਮਾਣ ਤਾਨ ਵੀਰ ਜੀ।
75 ਦੀ?
ਕਰ ਦਾਂਗੇ।
ਠੀਕ ਆ। ਸੱਜਣੋ, ਖਰੀਦਦਾਰੀ ਕਰਿਓ ਪਿੰਡ ਢੋਟੀਆਂ ਪਹੁੰਚ ਕੇ। ਵੈੜ ਚੰਗੀ ਸਿੰਗਾਂ ਵਾਲੀ ਆ, ਦੁੱਧ 25 ਬਾਈ ਕਹਿੰਦਾ ਭਾਂਡੇ 'ਚ ਪਾਉਂਦੀ ਰਹੀ ਆ, ਸਾਡੇ ਘਰ ਦੇ ਹੀ ਆ ਪਸ਼ੂ। ਤੇ ਅੱਛਾ ਜੀ।
25 ਲੀਟਰ ਦੀ ਫੁੱਲ ਗਾਰੰਟੀ ਹੈ ਜੀ। Full guarantee.
ਵਾਹ ਜੀ ਵਾਹ। ਤੇ ਖਰੀਦਦਾਰੀ ਕਰਿਓ, ਮਿਲਦੇ ਆ ਅਗਲੀ ਵੀਡੀਓ ਨਾਲ।
ਮੱਝ ਦੀ 16 ਲੀਟਰ ਦੀ, ਗਾਂ ਦੀ 25 ਲੀਟਰ ਦੀ।
ਠੀਕ ਆ ਜੀ।
Full guarantee.
Full guarantee.
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।